ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਵਿੰਦਰ ਬੈਨੀਪਾਲ ਦਾ ਮੇਰੇ ਕੋਲ ਕਮੈਂਟ ਆਇਆਗਾ। ਇਹ ਕਹਿੰਦੇ ਬਜ਼ੁਰਗ ਮਾਤਾ ਤੇ ਜਿਹੜੇ kurti ਬਣਾਉਂਦੇ ਆ ਜਾਂ ਆਪਾਂ ਜੈਂਪਰ ਬਣਾਉਂਦੇ ਆ, ਉਹਦੇ ਗੀਝਾ ਲਗਾਉਣ ਦਾ ਤਰੀਕਾ ਦੱਸੋ। ਤਾਂ ਆਹ ਤੁਹਾਨੂੰ ਦੱਸਾਂਗੇ ਗੀਝਾ ਲਗਾਉਣ ਦਾ ਤਰੀਕਾ। ਦੇਖੋ ਕਿਸ ਤਰੀਕੇ ਨਾਲ ਆਪਾਂ ਕੱਪੜਾ ਕੱਟਣਾ ਗੀਝੇ ਵਾਲਾ, ਕਿੰਨੀ ਲੰਬਾਈ ਰੱਖਣੀ ਹੈ, ਕਿੰਨੀ ਚੌੜਾਈ ਰੱਖਣੀ ਹੈ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਇਹ ਦੇਖੋ, ਮੇਰੇ ਕੋਲ ਕੱਪੜਾ ਹੈਗਾ ਜਿਹੜਾ ਆਪਾਂ ਇਹਦੀ ਆਪਾਂ 6 ਇੰਚ ਚੌੜਾਈ ਰੱਖਾਂਗੇ ਗੀਝੇ ਦੀ। 6 ਇੰਚ ਚੌੜਾਈ ਰੱਖਣ ਤੋਂ ਬਾਅਦ ਆਪਾਂ ਜਿਹੜੀ ਲੰਬਾਈ ਰੱਖਣੀ ਹੁੰਦੀ ਹੈ ਇਹਦੀ, ਉਹ 16 ਇੰਚ ਜਾਂ 15 ਇੰਚ ਰੱਖਣੀ ਹੁੰਦੀ ਹੈਗੀ। ਜੇ ਆਪਾਂ ਲੰਬਾਈ ਜਿਹੜੀ ਰੱਖਾਂਗੇ ਇਹਦੀ 16 ਇੰਚ ਤਿਆਰ ਰੱਖਾਂਗੇ। ਦੇਖੋ ਇਸ ਤਰੀਕੇ ਨਾਲ ਆਪਾਂ 16 ਇੰਚ ਲੰਬਾਈ ਰੱਖਣੀ ਹੈ, ਚੌੜਾਈ ਜਿਹੜੀ 6 ਇੰਚ ਤਿਆਰ ਰੱਖਣੀ ਹੈਗੀ। ਹੁਣ ਇੱਕ ਸਾਈਡ ਤੋਂ ਆਪਾਂ ਇੱਧਰਲੀ ਸਾਈਡ ਮੋੜ ਕੇ ਨਾ ਇਸ ਤਰੀਕੇ ਨਾਲ ਇੱਥੇ ਆਪਾਂ ਇਸ ਤਰ੍ਹਾਂ ਕੱਟ ਲਾ ਦੇਣਾ ਹੈਗਾ ਤਿਰਛਾ। ਹੁਣ ਜਿਹੜਾ ਆਪਾਂ ਥੈਲੀ ਬਣਾਉਣੀ ਹੁੰਦੀ ਹੈ ਜੇਬ ਦੀ ਗੀਜੇ ਦੀ, ਤਾਂ ਆਪਾਂ 5.5 ਇੰਚ ਤਿਆਰ ਰੱਖਾਂਗੇ। ਜਿਹੜਾ ਜੈਂਟਸ ਕੁੜਤਾ ਹੁੰਦਾ ਗਾ ਉਹਦੀ ਆਪਾਂ 6.5 ਇੰਚ ਥੈਲੀ ਤਿਆਰ ਰੱਖਦੇ, ਫਿਰ ਲੇਡੀਜ਼ ਕੁੜਤਾ ਹੁੰਦਾ ਜਾਂ ਜੈਂਪਰ ਹੁੰਦਾ ਗਾ ਉਹਦੀ ਆਪਾਂ 5.5 ਇੰਚ ਤਿਆਰ ਰੱਖਾਂਗੇ। ਆਹ ਦੇਖੋ ਇਸ ਤਰੀਕੇ ਨਾਲ ਆਪਾਂ 5.5 ਨਿਸ਼ਾਨ ਲਾਇਆ ਗਿਆ, 5.5 ਆਪਾਂ ਇੱਥੋਂ ਰੱਖਾਂਗੇ। ਜਿਹੜਾ ਹੁਣ ਨਿਸ਼ਾਨ ਦੇ ਆਪਾਂ ਟਾਂਕਾ ਮਾਰਾਂਗੇ ਪਹਿਲਾਂ ਇਹਦਾ, ਇਹ ਆਪਾਂ ਟਾਂਕਾ ਇੱਥੋਂ ਸਟਾਰਟ ਕਰਨਾ, ਜਿਹੜਾ ਪੈਰ ਪੈਰ ਦੀ ਸਿਲਾਈ ਮਾਰਾਂਗੇ, ਇੰਨਾ ਕੱਪੜਾ ਛੱਡਾਂਗੇ ਇਹਦੇ 'ਚ। ਐਸੇ ਤਰੀਕੇ ਨਾਲ ਆਪਾਂ ਇੱਧਰਲੇ ਪਾਸੇ ਸਿਲਾਈ ਮਾਰਨੀ ਹੈਗੀ, ਇੱਕੋ ਜਿਹਾ ਕੱਪੜਾ ਛੱਡਣਾ ਦੋਨਾਂ ਪਾਸੇ। ਇੱਕ ਚੀਜ਼ ਧਿਆਨ ਰੱਖਣਾ, ਜਦੋਂ ਆਪਾਂ ਟਾਂਕਾ ਮਾਰਨਾ ਸ਼ੁਰੂ ਕਰਨਾ ਤਾਂ ਟਾਂਕਾ ਪੱਕਾ ਕਰ ਲੈਣਾ ਪਹਿਲਾਂ। ਐਸੇ ਤਰੀਕੇ ਨਾਲ ਆਪਾਂ ਸਾਈਡ ਵਾਲੀ ਸਿਲਾਈ ਮਾਰਾਂਗੇ ਦੋਨਾਂ ਪਾਸੇ। ਹੁਣ ਇਸ ਕੱਪੜੇ ਨੂੰ ਆਪਾਂ ਸਿੱਧਾ ਕਰ ਲੈਣਾ ਗੀਜੇ ਨੂੰ। ਇਸ ਤਰੀਕੇ ਨਾਲ ਸਿੱਧਾ ਕਰਕੇ ਗੀਜੇ ਨੂੰ ਇੱਕੋ ਜਿਹੇ ਨੋਕ ਕੱਢ ਲੈਣੀ ਬਾਹਰ ਨੂੰ। ਮੰਨ ਲਓ ਆਪਣੇ ਕੋਲ ਜੈਂਪਰ ਹੈਗਾ, ਜੈਂਪਰ ਦੇ ਆਪਣੀ ਸਾਈਡ 'ਤੇ ਸਿਲਾਈ ਮਾਰੀ ਹੁੰਦੀ ਹੈ। ਦੇਖੋ ਜਿਹੜਾ ਆਪਾਂ ਚਾਕ ਰੱਖਦੇ ਹੈਗੇ ਇਹਦਾ, ਉਹ ਚਾਕ ਆਪਾਂ ਮੋਢੇ ਤੋਂ 15 ਇੰਚ ਜਾਂ 14 ਇੰਚ ਦੇ ਨਿਸ਼ਾਨ ਲਾਉਂਦੇ ਹੁੰਦੇ ਹੈਗੇ। ਮੰਨ ਲਓ ਇੰਨਾ ਆਪਾਂ ਇਹਦਾ ਚਾਕ ਰੱਖਿਆ ਹੈਗਾ, ਪੈਂਦੀ ਤਿਰਛੀ।
ਇਹ ਆਪਣਾ 14 ਇੰਚ ਦਾ ਚਾਕ ਰੱਖਿਆ ਜਿਹੜਾ ਉੱਥੇ ਨਿਸ਼ਾਨ ਲਾਇਆ ਗਾ। ਗੀਜਾ ਆਪਾਂ ਇੰਨਾ ਉੱਚਾ ਰੱਖਣਾ ਇਹਦੇ ਨਾਲੋਂ। ਜਿਹੜਾ ਜੇਬ ਦਾ ਮੂੰਹ ਰੱਖਣਾ ਹੁੰਦਾ ਹੈਗਾ, ਆਪਾਂ 5.5 ਇੰਚ ਤਿਆਰ ਰੱਖਾਂਗੇ। ਇਹ ਕਿ 5.5 ਮੂੰਹ ਤਿਆਰ ਰੱਖਣਾ ਹੈਗਾ ਇਹਦਾ। ਥੋੜ੍ਹੇ ਕੱਟ ਲੱਗ ਗਏ ਹੈਗੇ, ਇਸ ਤਰੀਕੇ ਨਾਲ ਕੱਟ ਲਾਣੇ ਹੈਗੇ। ਇੱਥੋਂ ਹੁਣ ਆਪਾਂ ਸਿਲਾਈ ਮਾਰਦੇ, ਜਿਹੜੀ ਉਹ ਸਾਈਡ 'ਤੇ ਸਿਲਾਈ ਆਪਾਂ ਛਾਤੀ ਵਾਲੀ ਸਿਲਾਈ ਮਾਰ ਦਿੰਦੇ ਹੈਗੇ। ਮੰਨ ਲਓ ਆਪਾਂ ਉਹ ਸਿਲਾਈ ਮਾਰ ਰਹੇ ਹਾਂ ਇਸ ਤਰੀਕੇ ਨਾਲ। ਇੱਥੇ ਹੁਣ ਆਪਾਂ ਗਿੱਜੇ ਦਾ ਜਿਹੜਾ ਮੂੰਹ ਰੱਖਣਾ ਹੈਗਾ, ਇਹਨੂੰ ਸਿਲਾਈ ਚੱਕ ਕੇ ਫਿਰ ਮਾਰਨੀ ਹੈਗੀ। ਇਸ ਤਰੀਕੇ ਸਿਲਾਈ ਮਾਰਨ ਤੋਂ ਬਾਅਦ ਮਤਲਬ ਸਾਈਡ 'ਤੇ ਦਬਾਅ ਆਪਣਾ ਜਿਹੜਾ, ਇਸ ਨੂੰ ਆਪਾਂ ਇਸ ਤਰ੍ਹਾਂ ਚੀਰ ਦੇਣਾ ਸਿਲਾਈ ਨੂੰ, ਇਸ ਤਰ੍ਹਾਂ ਕਰ ਲੈਣਾ ਇੱਕੋ ਜਿਹਾ। ਹੁਣ ਆਪਾਂ ਇੱਥੇ ਮੂੰਹ ਰੱਖਿਆ ਸੀ ਗੀਜੇ ਦਾ, ਤਾਂ ਉੱਥੋਂ ਚਾਲੂ ਕਰਨਾ ਟਾਂਕਾ ਲਾਉਣ ਦਾ। ਇਹ ਪੈਰ ਪੈਰ ਦਾ ਟਾਂਕਾ ਲਾਵਾਂਗੇ। ਇਸ ਤਰੀਕੇ ਨਾਲ ਆਪਾਂ ਇੱਕੋ ਜਿਹਾ ਮਾਰਨਾ ਟਾਂਕਾ ਪੈਰ ਪੈਰ ਦਾ। ਅਗਰ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ ਅਤੇ ਸ਼ੇਅਰ ਕਰਿਆ ਕਰੋ। ਇੱਕ ਵੀਡੀਓ 'ਤੇ ਦੱਸਿਆ ਮੈਂ ਪਜਾਮੇ 'ਤੇ ਜੇਬ ਲਗਾਉਣ ਦਾ ਤਰੀਕਾ, ਦੇਖੋ ਕਿਸ ਤਰੀਕੇ ਨਾਲ ਜੇਬ ਲਾਈ ਹੈ। ਕਈ ਵਾਰ ਕੀ ਹੁੰਦਾ, ਪਜਾਮੇ ਦਾ ਕੱਪੜਾ ਥੋੜ੍ਹਾ ਹੁੰਦਾ ਜੇਬ ਵਾਲਾ, ਤਾਂ ਆਪਾਂ ਬਿਨਾਂ ਥੈਲੀ ਬਣਾਏ ਤੋਂ ਜੇਬ ਲਗਾ ਸਕਦੇ ਆਂਗੇ, ਉਹਦੇ ਬਾਰੇ ਦੱਸਿਆ ਗਿਆ। ਦੇਖੋ ਹੁਣ ਜਿਹੜਾ ਆਪਾਂ ਗੀਜਾ ਲਾਵਾਂਗੇ ਦਾ, ਜੋ ਥੱਲੇ ਪਾਸੇ ਆਪਾਂ ਚਾਕ ਰੱਖਿਆ ਉੱਥੋਂ ਚਾਲੂ ਨਹੀਂ ਕਰਨਾ, ਇੱਥੋਂ ਚਾਲੂ ਕਰਨਾ ਗਾ। ਇਸ ਨੂੰ ਆਪਾਂ ਚੀਰ ਕੇ ਰੱਖਣਾ ਜੋੜ ਨੂੰ ਇੱਕੋ ਜਿਹਾ। ਇਹਦਾ ਆਪਾਂ ਸੈਂਟਰ 'ਚ ਕੱਟ ਕਰ ਲੈਣਾ ਗਾ, ਨਿਸ਼ਾਨ ਲਾਣਾ ਜਾਣੀ ਕਿ ਪਤਾ ਲੱਗ ਜਾਵੇ ਸੈਂਟਰ ਇਹਦਾ ਇੱਥੇ ਅੱਧ ਦਾ। ਹੁਣ ਇੱਥੇ ਆਪਾਂ ਸਿਲਾਈ ਮਾਰਾਂਗੇ, ਜੇ ਇੰਨਾ ਮੂੰਹ ਰੱਖਿਆ ਇੱਥੋਂ ਚਾਲੂ ਕਰਨਾ ਆਪਾਂ ਇਹਦਾ। ਆਹ ਜਿਹੜਾ ਕੱਟ ਲਿਆ ਸਿਲਾਈ ਦੇ ਬਿਲਕੁਲ ਸੈਂਟਰ 'ਚ ਕਰ ਲੈਣਾ ਨਾ ਇੱਕੋ ਜਿਹਾ। ਆਹ ਜਿਹੜੀ ਨੋਕ ਹੈਗੀ ਹੈ, ਇਹ ਸਿਲਾਈ ਦੇ ਨੋਕ ਦੇ ਬਿਲਕੁਲ ਬਰਾਬਰ ਆਵੇ ਇਸ ਤਰੀਕੇ ਨਾਲ।
ਮੈਂ ਕੋਠੀ ਦੋਈ ਨਾਲ ਕਿੰਨੇ
ਹੁਣ ਇਹ ਵੀ ਆਪਾਂ ਟਾਂਕਾ ਮਾਰਾਂਗੇ, ਦੇਖੋ ਬਿਲਕੁਲ ਪੈਰ ਪੈਰ ਦਾ ਨਹੀਂ ਮਾਰਨਾ, ਇਹਦੇ ਕਿਨਾਰੀ ਟਾਂਕਾ ਮਾਰਾਂਗੇ ਇਸ ਤਰੀਕੇ ਨਾਲ।
ਫਰਕ ਉਹਨਾਂ ਦਾ ਫਰਕ ਹੈ, ਉਹਨਾਂ ਪਾਣੀ ਪੂਰਾ ਰੋਟੀਆਂ ਖਾਂਦੀਆਂ, ਉਹਨਾਂ ਨੂੰ ਕਿਹਾ ਬਾਰੀ ਨਾ ਕਿੰਨੇ ਫੜ ਫੜ ਕੇ ਲਿਆ ਕਰੋ।
ਜਦੋਂ ਵੀ ਟਾਂਕਾ ਸਟਾਰਟ ਕਰ ਲਿਆ ਆਪਾਂ ਪੱਕਾ ਕਰ ਲਿਆ, ਉਹਨੂੰ ਕੱਚਾ ਨਹੀਂ ਰੱਖਣਾ ਟਾਂਕੇ ਨੂੰ ਕਦੇ ਵੀ। ਇਸ ਤਰ੍ਹਾਂ ਟਾਂਕਾ ਲਾਉਣ ਤੋਂ ਬਾਅਦ ਆਪਾਂ ਇਹਨੂੰ ਥੱਲੇ ਨੂੰ ਕਰ ਦੇਣਾ।
ਦੇਖੋ ਆਹ ਨੋਕ ਹੈ ਜਿਹੜੀ, ਆਹ ਨੋਕ ਬਿਲਕੁਲ ਬਰਾਬਰ ਹੋਣੀ ਚਾਹੀਦੀ ਹੈ, ਇੱਧਰ ਉੱਧਰ ਨਹੀਂ ਹੋਣੀ ਚਾਹੀਦੀ ਗੀ। ਇਹ ਚੀਜ਼ ਦਾ ਧਿਆਨ ਰੱਖਣਾ ਹਮੇਸ਼ਾ। ਇਸ ਤਰ੍ਹਾਂ ਕੱਪੜਾ ਇੱਕੋ ਜਿਹਾ ਮੋੜ ਲਓ। ਬਿਲਕੁਲ ਸੌਖਾ ਤਰੀਕਾ ਲਗਾਉਣ ਦਾ। ਅਗਰ ਫਿਰ ਵੀ ਤੁਹਾਨੂੰ ਨਾ ਪਤਾ ਲੱਗੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਦੇਖੋ ਇਸ ਤਰੀਕੇ ਨਾਲ ਇੱਕੋ ਜਿਹਾ ਟਾਂਕਾ ਲਾ ਦੇਣਾ ਇਹਦੇ। ਦੇਖੋ ਇਸ ਤਰੀਕੇ ਨਾਲ ਇੱਕੋ ਜਿਹਾ ਟਾਂਕਾ ਲਾ ਕੇ, ਦੇਖੋ ਬਿਲਕੁਲ ਸੌਖਾ ਤਰੀਕਾ ਗੀਜਾ ਲਗਾਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਪਜਾਮੇ 'ਤੇ ਜੇਬ ਲਗਾਉਣ ਦਾ ਤਰੀਕਾ, ਜਿਹੜੀ ਕਿ ਡਿਜ਼ਾਈਨਦਾਰ ਜੇਬ ਲੱਗਦੀ ਹੈਗੀ, ਉਹ ਕਿਸ ਤਰੀਕੇ ਨਾਲ ਲੱਗੂਗਾ ਉਹਦੇ ਬਾਰੇ ਵੀ ਦੱਸਾਂਗੇ ਤੁਹਾਨੂੰ। ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰਿਆ ਕਰੋ ਜ਼ਿਆਦਾ ਜ਼ਿਆਦਾ। ਵੀਡੀਓ ਜਿਹੜੀ ਐਂਡ ਤੋਂ ਲੈ ਕੇ ਸ਼ੁਰੂ ਤੱਕ ਜ਼ਰੂਰ ਦੇਖਿਆ ਕਰੋ, ਤਾਂ ਕਿ ਪਤਾ ਲੱਗੇ ਕਿਵੇਂ ਟਾਂਕੇ ਲਾਇਆ, ਕਿਵੇਂ ਬਣਾਏ ਹੈ। ਇਹ ਦੇਖੋ ਇਸ ਤਰੀਕੇ ਨਾਲ ਆਪਾਂ ਗੀਜਾ ਲਾਣਾ ਹੈਗਾ। ਆਹ ਗੀਜੇ ਦਾ ਮੂੰਹ ਹੋ ਗਿਆ। ਇਸ ਤਰੀਕੇ ਨਾਲ ਲੇਡੀ ਸੂਟ 'ਤੇ ਗੀਜਾ ਲੱਗੂਗਾ। ਕਿੰਨੀ ਲੰਬਾਈ ਰੱਖੀ ਆਪਾਂ, ਕਿੰਨੀ ਕਟਾਈ ਕੀਤੀ ਹੈ, ਉਹਦੇ ਬਾਰੇ ਵੀ ਦੱਸਿਆ ਗਿਆ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।